ਹਾਂਜੀ, ਸਵਾਗਤ ਹੈ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਤੇ ਤੁਸੀਂ ਦੇਖੋ, ਅਸੀਂ ਅੱਜ ਟਰੈਕਿੰਗ ਹੀ ਕਰ ਰਹੇ ਹਾਂ ਤੇ ਉਹ ਇਸ ਤੋਂ ਬਾਅਦ ਥੋੜੀ ਜਿਹੀ ਚੜ੍ਹਾਈ ਤੋਂ ਬਾਅਦ ਹੁਣ ਥੋੜਾ ਜਿਹਾ ਡਾਊਨ ਨੂੰ ਜਾ ਰਹੇ ਹਾਂ। ਤੇ ਇੱਥੋਂ ਦੇ ਲੋਕ ਸਾਈਕਲਿੰਗ ਨੂੰ ਬਹੁਤ ਪ੍ਰੈਫਰੈਂਸ ਦਿੰਦੇ ਆ, ਬਹੁਤ ਜ਼ਿਆਦਾ। ਤੇ ਅਕਸਰ ਹੀ ਆਪਾਂ ਸੜਕਾਂ ਦੇ ਉੱਪਰ ਦੇਖ ਸਕਦੇ ਹਾਂ ਵੀ ਜਿਹੜੇ ਇੱਥੋਂ ਦੇ ਭਾਵੇਂ ਜ਼ਿਆਦਾ ਉਮਰ ਦੇ, ਆਪਾਂ ਬਜ਼ੁਰਗ ਤਾਂ ਨਹੀਂ ਕਹਿ ਸਕਦੇ, ਪੰਜਾਹ ਸੱਠ ਕੁ ਸਾਲ ਦੇ, ਕਿਉਂਕਿ ਇੱਧਰ ਬਜ਼ੁਰਗਾਂ ਨੂੰ ਅੱਸੀ ਪਚਾਸੀ ਜਾਂ ਨੱਬੇ ਪਚਾਨਵੇਂ ਤੋਂ ਬਾਅਦ ਹੀ ਮੰਨਿਆ ਜਾਂਦਾ ਹੈ। ਤੇ ਛੋਟੇ ਛੋਟੇ ਬੱਚੇ ਵੀ ਸਾਈਕਲਿੰਗ ਕਰਦੇ ਆ ਤੇ ਸਾਰੀ ਉਮਰ ਦੇ ਹੀ ਇੱਧਰ ਸਾਈਕਲਿੰਗ ਤੇ ਜ਼ਿਆਦਾ ਧਿਆਨ ਦਿੱਤਾ ਜਾਂਦਾ ਥੋੜ੍ਹਾ ਜਿਹਾ, ਕਿਉਂਕਿ ਇਹ ਨੇਚਰ ਲਵਰ ਵੀ ਹੈ, ਕਿਉਂਕਿ ਆਪਾਂ ਨੂੰ ਗੱਡੀਆਂ ਦਾ ਬਹੁਤ ਚਾਅ ਹੁੰਦਾ ਹੈ ਤੇ ਇੱਧਰ ਵੱਡੀਆਂ ਵੱਡੀਆਂ ਗੱਡੀਆਂ ਆਮ ਹੀ ਹੈ। ਤੇ ਆਪਣੇ ਲੋਕਾਂ ਦਾ ਸੁਪਨਾ ਹੁੰਦਾ ਵੀ ਆਪਾਂ ਗੱਡੀਆਂ ਵੱਡੀਆਂ ਲਈਏ, ਉਹਨਾਂ ਤੇ ਆਪਾਂ ਰਾਈਡ ਕਰੀਏ। ਤੇ ਇਹ ਇਹਨਾਂ ਚੀਜ਼ਾਂ ਦੇ ਵਿੱਚੋਂ ਕਾਫੀ ਪਹਿਲਾਂ ਬਾਹਰ ਨਿਕਲ ਗਏ। ਇਹ ਗੱਡੀਆਂ ਤੋਂ ਅਕਸਰ ਚਲਾ ਕੇ ਨਾ, ਗੱਡੀਆਂ ਚਲਾ ਚਲਾ ਕੇ ਇਹ ਅੱਕ ਚੁੱਕੇ ਆ ਤੇ ਇਹ ਆਪਦੀ ਸਿਹਤ ਬੰਨੀ ਵੀ ਕਾਫੀ ਧਿਆਨ ਦਿੰਦੇ ਆ ਤੇ ਸਾਈਕਲਿੰਗ ਵਗੈਰਾ ਬਹੁਤ ਕਰਦੇ ਆ। ਬਹੁਤ ਸੋਹਣਾ ਵਿਊ ਹੈ। ਇਹ ਵੀ ਦੇਖੋ, ਇੱਕ ਘਰ ਹੈ ਜਿਹੜਾ ਕਿ ਕਾਫੀ ਵੱਡਾ ਹੈ ਤੇ ਇਹ ਆਪਣੀ ਕੰਟਰੀ ਨੂੰ ਬਹੁਤ ਪਿਆਰ ਕਰਦੇ ਆ ਤੇ ਆਪਦਾ ਫਲੈਗ ਜ਼ਿਆਦਾਤਰ ਘਰਾਂ ਦੇ ਅੱਗੇ ਇਹ ਆਪਦਾ ਫਲੈਗ ਕੈਨੇਡਾ ਦਾ ਲਗਾ ਕੇ ਰੱਖਦੇ ਆ। ਦੇਖੋ, ਜਿੱਥੋਂ ਤੱਕ ਜਾਂਦਾ ਹੈ ਨਿਗਾਹ ਜਾਂਦੀ ਹੈ, ਉੱਥੋਂ ਤੱਕ ਹਰਿਆਲੀ ਹੀ ਹਰਿਆਲੀ ਹੈ ਇੱਥੇ। ਤੇ ਅੱਗੇ ਸ਼ਾਇਦ ਮੇਰਾ ਕੈਮਰਾ ਚੰਗੀ ਤਰ੍ਹਾਂ ਫੋਕਸ ਕਰ ਨਹੀਂ ਪਾ ਰਿਹਾ। ਤੇ ਅੱਗੇ ਇੱਥੇ ਖਰਗੋਸ਼ ਜਿਹੜੇ ਆਪਣੇ ਖੇਤਾਂ ਦੇ ਵਿੱਚ ਹੁੰਦੇ ਆ, ਪੰਜਾਬ ਦੇ ਖੇਤਾਂ ਦੇ ਵਿੱਚ ਆਪਾਂ ਭੂਰੇ ਜਿਹੇ ਰੰਗ ਦੇ ਖਾਕੀ ਜਿਹੇ ਖਰਗੋਸ਼ ਦੇਖਦੇ ਆ, ਉਹ ਇੱਥੇ ਆਮ ਹੀ ਘਰਾਂ ਦੇ ਵਿੱਚ ਹੈ। ਇਹਨਾਂ ਦੇ ਘਰਾਂ ਦੇ ਲਾਅਨ ਬਣੇ ਹੋਏ ਆ ਜਿੱਥੇ ਘਾਹ ਹੈ ਤੇ ਉੱਥੇ ਇਹ ਅਕਸਰ ਹੀ ਦੇਖੇ ਜਾਂਦੇ ਆ। ਖਰਗੋਸ਼ ਤਾਂ ਬੜੇ ਆਮ ਹੀ ਹੈ ਇੱਥੇ।